ਭਾਜੀ ਦੇਖੋ, ਉਹਨਾਂ ਦੀ ਆਪਣੀ ਜਗ੍ਹਾ ਹੈ ਨਾ, ਉਹਨਾਂ ਦੀ ਆਪਣੀਆਂ ਕੁਝ ਪਰਸਨਲ ਚੀਜ਼ਾਂ ਤੇ ਸਾਰੇ ਚੰਗੇ ਨੇ ਤੇ ਸਾਰੇ ਰਾਜੀ ਖੁਸ਼ੀ ਰਹਿਣ, ਮਾਲਕ ਉਹਨਾਂ ਨੂੰ ਬੁਲੰਦੀਆਂ ਤਰੱਕੀਆਂ ਦੇਣ ਤੇ ਅਸੀਂ ਆਪਣਾ ਜੋ ਕਰਦੇ ਹਾਂ।
ਜੀ। ਹੂੰ। ਨਹੀਂ, ਪਰ ਇੱਕ ਚੀਜ਼, ਚਲੋ ਇੱਕ ਨਾਰਮਲ ਕਿ ਜਿਵੇਂ ਉਹਨਾਂ ਨੇ ਇੱਕ ਪੂਰੇ ਦੇਸ਼ ਆਪਣੇ ਵਰਲਡ 'ਚ ਇੱਕ ਭਾਰਤ ਦਾ ਨਾਂ ਚਮਕਾਇਆ, ਤਿਰੰਗਾ ਉੱਥੇ ਹੀ ਫਹਿਰਾਇਆ ਜਿੱਥੇ ਪਹਿਲੀ ਵਾਰੀ ਪਰਫਾਰਮ ਕੀਤਾ ਹੈ। ਤੇ ਇੱਕ ਇੱਧਰ ਚੀਜ਼ ਲਈ ਜਿਹੜਾ ਪ੍ਰੋਜੈਕਟ ਆਇਆ 6 ਮਹੀਨੇ ਪਹਿਲਾਂ, ਤੇ ਇਸ ਲਈ ਲੈ ਕੇ ਇੱਕ ਬਾਈਕਾਟ ਬਾਲੀਵੁੱਡ ਜਿਹੜਾ ਅੱਜ ਇਹ ਚੀਜ਼ ਦਾ ਉਹ ਚੀਜ਼ ਨੂੰ ਲੱਗਦਾ ਕਿ ਸਹੀ ਹੈ ਇੱਕ ਪੰਜਾਬੀ ਸਿੰਗਰ ਨਾਲ?
ਨਹੀਂ ਦੇਖੋ, ਸਹੀ ਤਾਂ ਨਹੀਂ ਹੈ, ਬਟ ਹੁਣ ਉਹਨਾਂ ਦੀਆਂ ਕੁਝ ਪਰਸਨਲ ਚੀਜ਼ਾਂ ਹੋਣਗੀਆਂ ਨਾ, ਉਸ ਚੀਜ਼ 'ਚ ਆਪਾਂ ਨੂੰ ਨਹੀਂ ਮੈਟਰ ਦਾ ਪਤਾ ਨਾ।
ਹੂੰ।
ਤੇ ਬਾਕੀ ਅੱਲਾਹ ਪਾਕ ਸਾਰਿਆਂ ਨੂੰ ਖੁਸ਼ ਰੱਖਣ ਤੇ ਜਦ ਤੱਕ ਦੁਨੀਆ 'ਚ ਕੋਈ ਵੀ ਬੰਦਾ ਜਿੰਦਾ ਨਾ, ਬਾਈਕਾਟ ਨਾ ਹੋਵੇ ਤੇ ਜਿਹੜਾ ਵੀ ਉਹ ਮਿਹਨਤ ਕਰਦਾ, ਜਿਹੜੀ ਵੀ ਫੀਲਡ ਦੇ ਵਿੱਚ ਉਹ ਕੰਮ ਕਰ ਰਿਹਾ, ਆਪਣਾ ਕਰਦਾ ਰਹੇ।
ਹੂੰ। ਜੀ।
ਬਸ ਮਾਲਕ ਉਹਦਾ ਕਦੀ ਵੀ ਸਾਥ ਨਾ ਛੱਡੇ, ਚਾਹੇ ਤੁਸੀਂ ਹੋ ਚਾਹੇ ਮੈਂ ਹਾਂ, ਕੋਈ ਵੀ।
ਜੀ। ਜਿਵੇਂ ਇੱਕ ਦਿਲਜੀਤ ਹੋਰਾਂ ਦੀ ਫਿਲਮ ਆਈ ਹੈਗੀ ਤੇ ਬਾਲੀਵੁੱਡ ਨੇ ਕਿਤੇ ਨਾ ਕਿਤੇ ਸਪੋਰਟ ਨਹੀਂ ਕੀਤਾ, ਬਾਈਕਾਟ ਜਾਂ ਹੋਰ ਬੜੀ ਚੀਜ਼ਾਂ ਇੱਕ ਹਨਾ ਕੰਟਰੋਵਰਸੀ ਚੱਲ ਰਹੀ, ਉਸ ਚੀਜ਼ ਨੂੰ ਕਿੱਦਾਂ ਵੇਖਦੇ ਹੋ?
ਭਾਜੀ ਦੇਖੋ, ਉਹਨਾਂ ਦੀ ਆਪਣੀ ਜਗ੍ਹਾ ਹੈ ਨਾ, ਉਹਨਾਂ ਦੀ ਆਪਣੀਆਂ ਕੁਝ ਪਰਸਨਲ ਚੀਜ਼ਾਂ ਤੇ ਸਾਰੇ ਚੰਗੇ ਨੇ ਤੇ ਸਾਰੇ ਰਾਜੀ ਖੁਸ਼ੀ ਰਹਿਣ, ਮਾਲਕ ਉਹਨਾਂ ਨੂੰ ਬੁਲੰਦੀਆਂ ਤਰੱਕੀਆਂ ਦੇਣ ਤੇ ਅਸੀਂ।
ਜੀ। ਹੂੰ।